ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੇ ਸਮੁੱਚੇ ਮਸੀਹ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਅੱਜ ਮੇਰੀ ਪਹਿਲੀ ਫੇਰੀ ਹੈ ਗੁਰਦਾਸਪੁਰ ਦੇ ਵਿੱਚ। ਅੱਜ ਸਾਡੀ ਮੀਟਿੰਗ ਹੈ ਡੀਸੀ ਸਾਹਿਬ ਦੇ ਨਾਲ ਔਰ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ, ਮਸੀਹ ਭਾਈਚਾਰੇ ਨੂੰ ਲੈ ਕੇ ਜਿਹੜੀਆਂ ਮਾਈਨੋਰਟੀ ਕਮਿਸ਼ਨ ਦੇ ਵਿੱਚ ਜਿਹੜੇ ਰੁਕੇ ਕੰਮ ਸੀ ਜਾਂ ਇਹਨਾਂ ਦੇ ਜਿਹੜੇ ਕੋਈ ਕੰਪਲੇਂਟਾਂ ਸੀ, ਉਹ ਤੇ ਅਸੀਂ ਅੱਜ ਗੱਲਬਾਤ ਕਰਨ ਦੇ ਲਈ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਜਾ ਰਹੇ ਹਾਂ। ਔਰ ਮੇਰੇ ਭੈਣ ਭਰਾ ਮੇਰਾ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਨੇ। ਅੱਜ ਰਸਤੇ ਦੇ ਵਿੱਚ ਮੈਂ ਦੇਖ ਰਿਹਾ ਵੀ ਥਾਂ ਥਾਂ ਤੇ ਮੇਰੇ ਭੈਣ ਭਰਾ ਖੜੇ ਨੇ। ਮੈਂ ਦਿਲ ਤੋਂ ਇਹਨਾਂ ਦਾ ਰਿਣੀ ਹਾਂ। ਸਾਡੇ ਬਿਸ਼ਪ ਸਾਹਿਬ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸਾਡੇ ਪਾਸਟਰ ਸਾਹਿਬਾਨਾਂ ਦਾ, ਸਾਡੇ ਰਮਨ ਜੀ ਬਟਾਲਾ ਤੋਂ ਪ੍ਰਧਾਨ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਅਸੀਂ ਆਪਣੀ ਕੌਮ ਦੇ ਲਈ ਕੰਮ ਕਰ ਰਹੇ ਹਾਂ। ਔਰ ਮਾਈਨੋਰਟੀ ਕਮਿਸ਼ਨ ਦੇ ਵਿੱਚ ਜਿਹਨੇ ਵੀ ਸਾਡੀਆਂ ਘੱਟ ਗਿਣਤੀਆਂ, ਸਾਡਾ ਮੁਸਲਮਾਨ ਭਾਈਚਾਰਾ, ਸਾਡਾ ਜੈਨੀ ਭਾਈਚਾਰਾ, ਬੁੱਧੀ ਭਾਈਚਾਰਾ, ਮਸੀਹ ਭਾਈਚਾਰਾ, ਅੱਜ ਜਿਹੜੀਆਂ ਵੀ ਕੋਈ ਦਿੱਕਤਾਂ ਪੇਸ਼ ਇਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਆ ਰਹੀਆਂ, ਮੌਕੇ ਤੇ ਪ੍ਰਸ਼ਾਸਨ ਨਾਲ ਗੱਲ ਕਰਕੇ ਇਹਨਾਂ ਦੇ ਹੱਲ ਅੱਜ ਕਰਵਾਏ ਜਾਣਗੇ। ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ। ਸਭ ਪਰਮੇਸ਼ਵਰ ਦੀ ਕਿਰਪਾ ਵਾ ਔਰ ਮੇਰੇ ਭੈਣ ਭਰਾਵਾਂ ਦਾ ਮੇਰਾ ਸਾਥ ਮੇਰੇ ਨਾਲ ਆ, ਜਿਹੜਾ ਇਹ ਜਿਹੜੀ ਮਾਨ ਸਤਿਕਾਰ ਮਿਲ ਰਿਹਾ ਵਾ, ਇਹਦੇ ਲਈ ਮੈਂ ਸਦਾ ਇਹਨਾਂ ਦਾ ਰਿਣੀ ਆ ਜੀ। ਧੰਨਵਾਦ।